ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਕਮੀਜ਼ ਦੀ ਕਟਿੰਗ ਕਰਨੀ ਆ, ਜਿਹਦੀ ਚੈਸਟ ਹੈਗੀ ਆ 22 ਇੰਚ, ਕਮਰ ਹੈਗੀ ਆ 20.5 ਇੰਚ, ਹਿੱਪ ਹੈਗੀ ਆ 23.5 ਇੰਚ। ਮੈਂ ਤੁਹਾਨੂੰ ਦੱਸੂੰਗੀ ਜੇ ਆਪਣੀ ਇੰਨੀ ਛਾਤੀ ਹੋਵੇ ਆਪਾਂ ਤੀਰਾ ਕਿੰਨਾ ਲੈਣਾ ਤੇ ਮੋਢਾ ਕਿੰਨਾ ਰੱਖਣਾ। ਪਹਿਲਾਂ ਆਪਾਂ ਤੀਰਾ ਲੈ ਲੈਂਦੇ ਹੁੰਦੇ ਆ, 12 ਇੰਚ ਤੀਰਾ ਲੈ ਲਓ, ਤਿਆਰ ਆ 12 ਇੰਚ, ਤਾਂ ਆਪਾਂ 6.5 ਇੰਚ ਤੇ ਨਿਸ਼ਾਨੀ ਲਗਾਵਾਂਗੇ। 6.5 ਇੰਚ ਤੇ 1 ਇੰਚ ਵੱਧ ਲੈ ਲਿਆ ਕਰੋ। ਥੱਲੇ ਨੂੰ ਮੋਢੇ ਦਾ ਨਿਸ਼ਾਨ ਲਾਵਾਂਗੇ 7.5 ਇੰਚ ਤੇ। ਛਾਤੀ ਹੈਗੀ ਆ 22 ਇੰਚ, ਆਪਾਂ 23 ਇੰਚ ਰੱਖਾਂਗੇ ਇੱਧਰ ਨੂੰ। 11 11 22, 11.5 ਤੇ ਨਿਸ਼ਾਨੀ ਲਗਾਵਾਂਗੇ। ਮੋਢਾ ਹੈਗਾ ਆਪਣਾ 11 ਇੰਚ, 7.5 ਹੀ ਰੱਖ ਲਿਆ ਕਰੋ ਮੋਢਾ, ਬਿਲਕੁਲ ਠੀਕ ਆ ਜਾਣਾ 11 ਇੰਚ। ਬਾਹਲਾ ਨਾ ਵਧਾਇਆ ਕਰੋ, ਫੇਰ ਉਹ ਫਿਟਿੰਗ ਨਹੀਂ ਵਧੀਆ ਆਉਂਦੀ ਹੈਗੀ, 7.5 ਹੀ ਠੀਕ ਰਹੂਗਾ। ਹੁਣ ਇੱਥੋਂ ਵੀ ਆਪਾਂ ਕਾਟ ਪਾ ਲਾਂਗੇ ਵੀ ਗਲਾ ਆਪਣਾ ਡਿੱਗੇ ਨਾ, 2.5 ਇੰਚ ਤੇ ਨਿਸ਼ਾਨੀ ਲਗਾ ਕੇ ਅੱਧੇ ਇੰਚ ਦੀ ਇੱਦਾਂ ਕਾਟ ਪਾ ਲਾਂਗੇ। ਇਹਦੇ ਨਾਲ ਆਪਣਾ ਮੋਢੇ ਡਿੱਗਦੇ ਨਹੀਂ ਹੈਗੇ। ਹੁਣ ਇਹਦਾ ਐ ਹਾਫ ਕਰ ਲਿਆ ਕਰੋ, ਫਿਰ ਇਹਦੇ ਵਿੱਚ ਜੀ ਆਪਾਂ ਕਾਟ ਪਾਵਾਂਗੇ। ਪਿਛਲੀ ਪਲੇਟ ਆਹ ਪਿਛਲਾ ਜਿਹੜਾ ਆਪਾਂ ਮੋਢੇ ਦੀ ਕਾਟ ਪਾਉਂਦੇ ਹੁੰਦੇ ਉਹ 2 ਇੰਚ 'ਤੇ ਪਾ ਲਿਆ ਕਰੋ, ਥੱਲੜੀ 1 ਜਾਂ 1.25 'ਤੇ ਪਾ ਲਿਆ ਕਰੋ। ਇਹਨੂੰ ਐਂ ਗੁਲਾਈ ਦੇ ਦਿਓ। ਇੱਦਾਂ ਆਪਣੇ ਮੋਢਿਆਂ ਦੀਆਂ ਕਾਟਾਂ ਪੈ ਜਾਣਗੀਆਂ। ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ। ਪਹਿਲਾਂ ਬੈਕ ਸਾਈਡ ਵਾਲੀ ਕਰ ਲਿਆ ਕਰੋ, ਫਿਰ ਫਰੰਟ ਵਾਲੀ ਕਾਟ ਪਾ ਲਿਆ ਕਰੋ।
ਇਸ ਤਰ੍ਹਾਂ ਆਪਣਾ ਮੋਢਾ ਸੈੱਟ ਆ ਜਾਊਗਾ ਬਿਲਕੁਲ। 7 ਜਾਂ 7.5 ਹੀ ਰੱਖ ਲਿਆ ਕਰੋ। ਅੱਜ ਦੀ video ਸੀ ਮੋਢੇ ਦੀ ਕਾਟ ਪਾਉਣੀ। ਹਾਂਜੀ, ਹੁਣ ਆਪਾਂ ਪਲੇਟਾਂ ਪਾਵਾਂਗੇ। ਵੀ ਚੈਸਟ ਆਪਣੀ 22 ਇੰਚ, ਕਮਰ ਆ 20, 20.5 ਇੰਚ ਤੇ ਹਿੱਪ ਆ 23.5 ਇੰਚ। ਹੁਣ ਆਪਾਂ ਪਲੇਟਾਂ ਪਾਵਾਂਗੇ। 12 ਤੋਂ ਪਲੇਟ ਸ਼ੁਰੂ ਆ, ਤਾਂ ਆਪਾਂ 12.5 ਤੇ ਨਿਸ਼ਾਨ ਲਗਾਉਂਦੇ ਹੁੰਦੇ ਆ, ਅੱਧਾ ਇੰਚ ਵੱਧ ਰੱਖਦੇ ਆ। ਇੱਧਰ ਨੂੰ 3.5 ਇੰਚ, ਥੱਲੇ ਨੂੰ 7 ਇੰਚ, ਇੱਧਰ ਨੂੰ ਵੀ 3.5 ਇੰਚ। ਇਹਨੂੰ ਐਂਚੀ ਟੇਪ ਨਾਲ ਮਿਲਾ ਦਿਆ ਕਰੋ ਇੱਦਾਂ। ਜਿਹੜੀ ਉੱਪਰਲੀ ਪਲੇਟ ਪਾਉਣੀ ਹੁੰਦੀ ਆ, ਉਹ ਮੈਂ ਤੁਹਾਨੂੰ ਦੱਸਿਆ ਸੀ ਵੀ ਜਿਹੜੀ ਆਪਾਂ ਮੋਢੇ ਦੀ ਕਾਟ ਪਾਉਂਦੇ ਆ, ਇਹਦੇ ਵਿੱਚ ਜੀ ਉਹ ਇੱਦਾਂ ਪਾ ਲਿਆ ਕਰੋ। ਉੱਪਰਲੀ ਪਲੇਟ ਆਪਣੀ 2.5 ਇੰਚ ਤੋਂ ਤਿਆਰ ਆ। ਐਂਚੀ ਟੇਪ ਇੱਦਾਂ ਰੱਖ ਕੇ 2.5 ਇੰਚ 'ਤੇ ਨਿਸ਼ਾਨੀ ਲਗਾ ਲਿਆ ਕਰੋ। 7 ਇੰਚ 'ਤੇ ਨਿਸ਼ਾਨੀ ਲਾ ਲਿਆ ਕਰੋ ਥੱਲੜੀ ਪਲੇਟ ਪਾਉਣ ਨੂੰ। 2.25 ਇੰਚ 'ਤੇ ਇਹ ਵਾਲੀ ਪਲੇਟ ਪਾਉਣੀ ਆ। ਕਮਰ ਆਪਣੀ ਚੈਸਟ ਸੀਗੀ 22 ਇੰਚ ਤਾਂ 11.5 ਲਈ ਆ। ਸਾਈਡ ਸਿਲਾਈ ਹੈਗੀ ਆ ਆਪਣੀ 15.5, ਤਾਂ 16.5 ਇੰਚ 'ਤੇ ਨਿਸ਼ਾਨੀ ਲਾਵਾਂਗੇ ਆਪਾਂ, 1 ਇੰਚ ਵੱਧ। 7 ਇੰਚ 'ਤੇ ਕਮਰ ਲਾਵਾਂਗੇ ਇੱਧਰੋਂ। 11 ਇੰਚ 'ਤੇ 10.5 ਇੰਚ ਲੈ ਲਓ, ਅੱਧਾ ਅੱਧਾ ਇੰਚ ਪਲੇਟਾਂ 'ਚ ਆ ਜਾਣਾ। 23.5 ਇੰਚ ਹੈਗੀ ਆ ਆਪਣੀ ਹਿੱਪ, ਤਾਂ ਆਪਾਂ 12 ਇੰਚ 'ਤੇ ਨਿਸ਼ਾਨੀ ਲਗਾ ਲਾਂਗੇ ਇੱਦਾਂ। ਇਹਨੂੰ ਐਂਚੀ ਟੇਪ ਨਾਲ ਮਿਲਾ ਲਾਂਗੇ।
ਆਹ ਆਪਣੀ ਫਿਟਿੰਗ ਵਾਲੀ ਨਿਸ਼ਾਨੀ ਆ ਗਈ। ਸੇਮ ਹੁਣ ਇਸ ਤਰ੍ਹਾਂ ਹੀ ਪਲੇਟਾਂ ਆਪਾਂ ਦੂਏ ਸਾਈਡ ਪਾ ਲੈਣੀਆਂ ਨੇ। ਆਹ ਵਾਲੀਆਂ ਨਿਸ਼ਾਨੀਆਂ ਵੀ ਇੱਦਾਂ ਹੀ ਲਗਾ ਲਿਆ ਕਰੋ ਇੱਧਰਲੀ ਸਾਈਡ। ਇੱਧਰਲੀ ਪਲੇਟ 2.5 ਇੰਚ ਤੋਂ ਉੱਪਰਲੀ ਇੱਦਾਂ ਪਾ ਲਿਆ ਕਰੋ। ਥੱਲੇਲੀ 2.25 ਤੋਂ। ਆਹ ਆਪਣੀ ਫਿਟਿੰਗ ਵਾਲੀ ਨਿਸ਼ਾਨੀ ਆ ਗਈ। ਹੁਣ ਆਪਾਂ ਬੈਕ ਸਾਈਡ ਵਾਲੀਆਂ ਪੱਲੇ ਦੀਆਂ ਪਲੇਟਾਂ ਪਾਵਾਂਗੇ। ਬੈਕ ਸਾਈਡ ਦੇ ਪੱਲੇ ਦੀਆਂ ਪਲੇਟ ਜਿਹੜੀ ਆਪਾਂ ਪਾਉਣੀ ਆ, ਉਹ 1 ਇੰਚ ਵੱਧ ਪਾ ਲਿਆ ਕਰੋ। ਜਿਵੇਂ 12 ਇੰਚ ਤੋਂ ਤਿਆਰ ਆ, 13 ਤੋਂ, 13.5 ਤੋਂ ਤਿਆਰ ਆ, ਤਾਂ 14.5 ਇੰਚ ਰੱਖਾਂਗੇ ਆਪਾਂ। ਇੱਧਰ ਨੂੰ 3.5 ਇੰਚ, ਥੱਲੇ ਨੂੰ ਆਪਾਂ 8 ਇੰਚ 'ਤੇ ਨਿਸ਼ਾਨੀ ਲਗਾਵਾਂਗੇ। ਇੱਧਰ ਨੂੰ 3.5 ਇੰਚ। ਇਸ ਤਰ੍ਹਾਂ ਇਹਨਾਂ ਨੂੰ ਮਿਲਾ ਦਾਂਗੇ। ਇੱਦਾਂ ਹੀ ਦੂਏ ਸਾਈਡ ਪਲੇਟਾਂ ਪਾ ਲਓ।
ਹੁਣ ਮੈਂ ਤੁਹਾਨੂੰ ਗਲਾ ਕਟਿੰਗ ਕਰਕੇ ਦਿਖਾਉਂਗੀ ਬੈਕ ਸਾਈਡ ਵਾਲਾ। 5.5 ਇੰਚ ਤਿਆਰ ਰੱਖਣਾ ਬੈਕ ਸਾਈਡ ਵਾਲਾ ਗਲਾ। ਇੱਥੋਂ ਆਪਾਂ 2.5 ਇੰਚ ਤੇ ਨਿਸ਼ਾਨੀ ਲਾਉਣੀ ਹੁੰਦੇ ਹਾਂ। 5.5 ਇੰਚ ਤਿਆਰ ਆ ਤਾਂ 6 ਇੰਚ ਰੱਖਾਂਗੇ ਆਪਾਂ। ਇੱਧਰ ਨੂੰ ਵੀ 2.5 ਇੰਚ ਤੇ ਇੱਥੋਂ ਅੱਧੇ ਇੰਚ ਦੀ ਲਾਈਨ ਲਾ ਕੇ ਇਹਨੂੰ ਐਂ ਗੁਲਾਈ ਦੇ ਦਿਆ ਕਰੋ। ਫਿਰ ਇਹਨੂੰ ਕਟਿੰਗ ਕਰ ਦਿਓ। ਆਹ ਵੇਖੋ, ਇੱਦਾਂ ਹੀ ਗਲੇ ਦੀ ਕਟਿੰਗ ਹੋਊਗੀ। ਜੇ video ਵਧੀਆ ਲੱਗੀ ਹੋਈ ਤਾਂ ਲਾਈਕ ਕਰ ਦਿਓ, subscribe ਕਰ ਦਿਓ, ਫੇਸਬੁੱਕ 'ਤੇ ਫੋਲੋ ਕਰ ਲਿਓ। Thank you.